ਹਰ ਰੋਜ਼ ਘਰ ਤੋਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਂਦੀ ਉਹ ਕੁੜੀ ਬੀਤੇ ਦਿਨ ਵੀ ਜਦੋਂ ਸਵੇਰ ਦੇ ਸਮੇਂ ਗੁਰਦੁਆਰਾ ਸਾਹਿਬ ਜਾਂਦੀ ਹੈ ਤੇ ਉੱਥੇ ਉਸ ਦਾ ਆਸ਼ਿਕ ਵੀ ਮੌਜੂਦ ਹੁੰਦਾ ਹੈ। ਕਿਹਾ ਜਾ ਰਿਹਾ ਹੈ ਕਿ ਦੋਹਾਂ ਨੇ ਪਹਿਲਾਂ ਮੱਥਾ ਟੇਕਿਆ ਤੇ ਬਾਅਦ ਦੇ ਵਿੱਚ ਉਸ ਦਾ ਇਹ ਪ੍ਰੇਮੀ, ਜਿਸ ਦੇ ਨਾਲ ਉਸ ਦਾ 10 ਸਾਲ ਤੋਂ ਰਿਲੇਸ਼ਨ ਸੀ, ਉਸ ਨੂੰ ਆਪਣੇ ਨਾਲ ਲੈ ਗਿਆ ਅਤੇ ਬਾਅਦ ਦੇ ਵਿੱਚ ਉਸ ਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨ ਲੈ ਲਈ ਗਈ। ਬੀਤੇ ਦਿਨ ਹੀ ਇੱਕ ਔਰਤ ਦੇ ਜਾਨ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਨੇ ਉਸ ਕੁੜੀ ਦੇ ਪ੍ਰੇਮੀ ਨੂੰ ਹਿਰਾਸਤ ਦੇ ਵਿੱਚ ਲਿਆ। ਖਾਲੀ ਪਲਾਟ ਦੇ ਵਿੱਚੋਂ ਇਸ ਕੁੜੀ ਦੀ ਮ੍ਰਿਤਕ ਦੇਹ ਮਿਲੀ ਸੀ ਅਤੇ ਇਹ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਹੋਇਆ ਕਿ ਇੱਕ ਮਾਸੂਮ ਬੱਚੀ ਦੀ ਮਾਂ ਦੇ ਨਾਲ ਇੰਜ ਕਿਵੇਂ ਹੋ ਗਿਆ। ਸਦਰ ਥਾਣਾ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਦਰਜ ਕੀਤਾ ਸੀ। ਇਸ ਸੰਬੰਧੀ ਮ੍ਰਿਤਕ ਦੇ ਫੋਨ ਦੀ ਕਾਲ ਡਿਟੇਲ, ਸੀਸੀਟੀਵੀ ਕੈਮਰੇ ਅਤੇ ਪੁਲਿਸ ਨੇ ਆਪਣੇ ਪੱਧਰ ਤੇ ਜਦੋਂ ਜਾਂਚ ਪੜਤਾਲ ਕੀਤੀ ਤਾਂ ਕਈ ਸੁਰਾਗ ਮਿਲੇ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੁੰਡੇ ਦੀ ਪਛਾਣ ਜਸਵੀਰ ਸਿੰਘ ਉਰਫ ਜੱਸੀ, ਉਮਰ 37 ਸਾਲ, ਪਿੰਡ ਤਾਂਦਰਾ ਨੇੜੇ ਬੱਸ ਸਟੈਂਡ ਦੇ ਵਜੋਂ ਕੀਤੀ ਗਈ ਹੈ। ਇਹ ਖੁਦ ਵੀ ਇੱਕ ਬੱਚੇ ਦਾ ਪਿਓ ਦੱਸਿਆ ਜਾ ਰਿਹਾ ਹੈ। ਮੁਲਜ਼ਮ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਦੱਸਿਆ ਗਿਆ ਕਿ ਜੱਸੀ ਨੇ 10 ਸਾਲ ਪਹਿਲਾਂ ਮੁੰਡੀਆਂ ਕਲਾਂ ਦੀ ਰਹਿਣ ਵਾਲੀ ਸੰਦੀਪ ਕੌਰ, ਜਿਸ ਦੀ ਉਮਰ 35 ਸਾਲ ਦੀ ਸੀ, ਫੇਸਬੁੱਕ ਦੇ ਰਾਹੀਂ ਦੋਸਤੀ ਕੀਤੀ ਸੀ। ਜੱਸੀ ਵਿਆਹਿਆ ਹੋਇਆ ਸੀ ਅਤੇ ਉਸ ਦੇ ਕੋਲ ਕਰੀਬ 5 ਸਾਲ ਦੀ ਧੀ ਵੀ ਹੈ। ਸੰਦੀਪ ਕੌਰ ਤਲਾਕਸ਼ੁਦਾ ਸੀ ਅਤੇ ਉਸ ਦਾ 7 ਸਾਲ ਪਹਿਲਾਂ ਹੀ ਤਲਾਕ ਹੋਇਆ ਸੀ। ਉਹਨਾਂ ਦੀ ਕਰੀਬ 13 ਸਾਲ ਦੀ ਧੀ ਵੀ ਹੈ। ਫੇਸਬੁੱਕ ਤੇ ਹੋਈ ਦੋਸਤੀ ਤੋਂ ਬਾਅਦ ਦੋਨਾਂ ਦਾ ਰਿਸ਼ਤਾ ਗੂੜ੍ਹਾ ਹੁੰਦਾ ਗਿਆ। ਕੁਝ ਸਮੇਂ ਤੱਕ ਦੋਵਾਂ ਵਿਚਾਲੇ ਸਭ ਕੁਝ ਠੀਕ ਸੀ, ਪਰ ਹੁਣ ਲੜਾਈ ਝਗੜਾ ਚੱਲ ਰਿਹਾ ਸੀ। ਜੱਸੀ ਰਿਲੇਸ਼ਨਸ਼ਿਪ ਦੇ ਵਿੱਚ ਹੁੰਦੇ ਹੋਏ ਸੰਦੀਪ ਉੱਤੇ ਸ਼ੱਕ ਕਰਨ ਲੱਗ ਪਿਆ ਸੀ। ਉਸ ਨੂੰ ਲੱਗਾ ਕਿ ਸੰਦੀਪ ਕਿਸੇ ਹੋਰ ਦੇ ਨਾਲ ਵੀ ਗੱਲ ਕਰਦੀ ਹੈ। ਇਸ ਦੇ ਨਾਲ ਹੀ ਸੰਦੀਪ ਕੈਨੇਡਾ ਜਾਣਾ ਚਾਹੁੰਦੀ ਸੀ, ਪਰ ਜੱਸੀ ਉਸ ਨੂੰ ਉੱਥੇ ਜਾਣ ਤੋਂ ਰੋਕ ਰਿਹਾ ਸੀ। ਪੁਲਿਸ ਦੀ ਪੁੱਛਗਿੱਛ ਦੇ ਦੌਰਾਨ ਜੱਸੀ ਨੇ ਖੁਲਾਸਾ ਕੀਤਾ ਕਿ 4 ਤਰੀਕ ਨੂੰ ਉਹਨਾਂ ਦੇ ਵਿਚਾਲੇ ਲੜਾਈ ਹੋਈ ਸੀ। ਗੁੱਸੇ ਦੇ ਵਿੱਚ ਆ ਕੇ ਸੰਦੀਪ ਨੂੰ ਗਿੱਲ ਰੋਡ ਦੇ ਉੱਪਰ ਖਤਮ ਕਰਕੇ ਉਸਨੇ ਖਾਲੀ ਪਲਾਟ ਦੇ ਵਿੱਚ ਸੁੱਟ ਦਿੱਤਾ ਸੀ। ਮੁਲਜ਼ਮ ਦੇ ਕੋਲੋਂ ਇੱਕ ਚਿੱਟੇ ਰੰਗ ਦੀ ਕਾਰ, ਵਾਰਦਾਤ ਦੇ ਵਿੱਚ ਵਰਤਿਆ ਗਿਆ ਚਾਕੂ ਅਤੇ ਐਕਟਿਵਾ ਬਰਾਮਦ ਕਰ ਲਈ ਗਈ ਹੈ, ਜਿਸ ਐਕਟਿਵਾ ਤੇ ਇਹ ਕੁੜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਗਈ ਹੋਈ ਸੀ।
ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ 4 ਤਰੀਕ ਨੂੰ, ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀਗੀ, ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਾਰਨ ਕੀ ਰਿਹਾ ਜੀ ਇਹ ਕਤਲ ਕਰਨ ਦਾ?
ਇਹ ਲਵ ਐਂਗਲ ਸੀਗਾ ਜੀ। ਕੁੜੀ ਡਿਵੋਰਸੀ ਸੀਗੀ, 32 ਸਾਲ ਦੀ ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਜਸਵੀਰ ਸਿੰਘ ਐਲੀਅਸ ਜੱਸੀ, ਜਿਹੜਾ ਧਾਂਦਰੇ ਪਿੰਡ ਦਾ ਹੈਗਾ, ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ। ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ।
ਸਰ, ਇਹ ਲੈ ਕੇ ਕਿੱਥੋਂ ਗਿਆ ਸੀਗਾ ਤੇ ਕਿਸ ਚੀਜ਼ ਨਾਲ ਮਰਡਰ ਕੀਤਾ?
ਹਾਂਜੀ। ਇਹਨੇ ਕਾਲ ਕੀਤੀ ਸੀਗੀ ਜੀ, ਇਹਨੂੰ ਬੁਲਾਇਆ ਸੀਗਾ ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਜਿਹੜਾ ਆਪਣੇ ਮਰਾਡੋ ਚੌਂਕੀ ਦਾ ਏਰੀਆ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਮਰਡਰ ਕੀਤਾ।
Sir, is it pre plan murder?
ਹਾਂਜੀ, ਪਲੈਨਿੰਗ ਸੀਗੀ।
ਪਲੈਨਿੰਗ ਪਹਿਲੇ ਹੀ।
ਮੁੰਡੇ ਦੀ ਸੀ।
ਸਰ, ਲੜਕੀ ਮੈਰਿਡ ਸੀ ਜਾਂ ਅਨਮੈਰਿਡ ਸੀ?
ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ।
ਜੀ ਸਰ, ਉਹਦੇ ਬੱਚਾ ਵੀ, ਲੜਕੀ ਦਾ ਬੱਚਾ ਵੀ ਹੈਗਾ, ਜਿਹੜੀ ਵੂਮਨ ਸੀ ਜਿਹੜੀ?
ਹਾਂਜੀ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, 13-14 ਸਾਲ ਦੀ ਬੱਚੀ ਹੈ ਉਹਦੀ।
ਤੇ ਸਰ, ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ?
ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ।
ਸਿਰਫ ਉਹ ਦੂਜੇ ਲੜਕੇ ਨਾਲ
ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ।
ਲੜਕਾ ਮੈਰਿਡ ਸੀਗਾ ਜੀ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, 4.5 ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ, ਅੰਸ਼ੁਮਾਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਜੌਬ ਕੰਟਰੈਕਟ ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ ਨਾਲ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ?
ਸ਼ਮਸ਼ੇਰ ਸਿੰਘ ਦੇ, ਹਾਂਜੀ।
ਲੜਕੀ ਦੇ ਫਾਦਰ।
ਦਾ ਫਾਦਰ ਜਿਹੜਾ ਹੈਗਾ।
ਹਾਂਜੀ।
ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਜਾਂ ਨਾਲ ਕੋਈ ਹੋਰ ਵੀ ਸੀ? ਸਾਜ਼ਿਸ਼ ਕਰਦਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ, ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ ਜੀ ਇਹ।
ਮੁੰਡੀਆਂ ਰਹਿੰਦੇ ਅਸੀਂ ਸਿਵਲ ਹਸਪਤਾਲ ਚ। ਕੱਲ੍ਹ ਗੁੜੀਆ ਮੇਰੀ 10 ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ 'ਚ ਗਈ ਸੀ। ਉਹਦੇ ਬਾਅਦ 1:30 ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ, ਤੇ 2 ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ।
ਕਿੰਨੇ ਸਾਲ ਦੇ ਬੱਚਾ ਸੀ?
ਹਾਂਜੀ?
ਕਿੰਨੇ ਸਾਲ ਦੀ ਕੁੜੀ ਆ ਸੀ?
ਕੁੜੀ 32 ਸਾਲ, 33 ਸਾਲ ਦੀ ਹੈ।
33 ਸਾਲ ਦੀ।
14, ਹਾਂਜੀ, ਕੁੜੀ ਮੈਰਿਡ ਸੀ, 14 ਸਾਲ ਦੀ ਕੁੜੀ ਹੈਗੀ ਹੈ, ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ 14 ਸਾਲ ਦੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਕਾਫੀ ਟਾਈਮ ਪਹਿਲਾਂ 2008 'ਚ, 8 'ਚ ਹੋਇਆ ਸੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਤਲਾਕ ਹੋ ਗਿਆ ਸੀ ਇਹਨਾਂ ਦਾ। ਤਲਾਕ ਹੋਇਆ ਸੀ, ਮੇਰੇ ਪਾਸੇ ਰਹਿੰਦੀ ਹੈ।
ਅੱਛਾ ਜੀ। ਤੇ ਜਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ, ਕੀ ਗੱਲ ਹੋਈ ਸੀ ਤੁਹਾਡੀ?
ਗੱਲ ਇਹੀ ਕਹਿੰਦੀ ਮੈਂ ਮੰਮੀ, ਮੰਮੀ ਦੀ ਗੱਲ ਹੋਈ ਸੀ, ਕਹਿੰਦੀ ਮੈਂ ਡੈਡੀ 1:30 ਵਜੇ ਤੱਕ ਪਹੁੰਚ ਜੂਗੀ ਘਰਾਂ। ਉਹ 2:30 ਵਜੇ ਘਰਦਿਆਂ ਨੇ ਫੋਨ ਕਰਿਆ, ਇਹਦਾ ਫੋਨ ਸੁੱਚ ਆਫ ਹੋਣ ਲੱਗ ਗਿਆ। ਦੋ ਬੈਲਾਂ ਵੱਜੀਆਂ, ਦੋ ਬੈਲਾਂ ਤੋਂ ਬਾਅਦ ਫੋਨ ਸੁੱਚ ਆਫ ਹੋਣ ਲੱਗ ਗਿਆ। ਤੇ 6 ਕੁ ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ, ਉੱਥੇ ਮਰਾਡੋ ਦੀ ਪੁਲਿਸ ਗਈ ਸੀ, ਉਹਨਾਂ ਨੇ ਕਾਰਵਾਈ ਕਰੀ, ਉੱਥੇ ਆ ਕੇ ਪੁੱਛਿਆ ਕਿੱਛਿਆ। ਤੇ 11 ਕੁ ਵਜੇ ਰਾਤੀ ਮੈਂ ਚੌਂਕੀ ਗਿਆ, ਬੰਦਾ ਉਹਨਾਂ ਨੇ ਫੜ ਲਿਆ ਸੀ।
ਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ।
ਬੰਦਾ ਕੌਣ ਹੈ ਜੀ?
ਬੰਦਾ ਪਤਾ ਨਹੀਂ ਕੌਣ ਆ ਕੌਣ ਨਹੀਂ।
ਕੀ ਹੋਇਆ ਕੀ ਸੀਗਾ ਜੀ?
ਬਸ ਪਤਾ ਹੀ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਕੱਲ ਤੋਂ ਕੱਟ ਮਾਰੇ ਹੋਏ ਆ ਪਲੇਟ ਨਾਲ।
ਅੱਛਾ।
ਕਾਰਨ ਦੱਸਿਆ ਨਹੀਂ ਉਹਨਾਂ ਨੇ ਮੁਲਾਜ਼ਮਾਂ ਨੇ ਕੀ ਕਾਰਨ ਨਿਕਲਿਆ ਵਾ?
ਬੰਦਾ ਫੜਿਆ ਜੀ ਹੁਣ ਤੁਸੀਂ ਜਾਣਦੇ ਹੋ?
ਨਹੀਂ ਜੀ।
ਅੱਛਾ ਜੀ।
ਹਾਲੇ ਕੁਝ ਨਹੀਂ ਦੱਸਿਆ, ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ, ਹਾਲੇ ਕੋਈ ਸਮਾਨ ਬਰਾਮਦ ਕਰਾਉਣਾ ਹੈ।
ਗੁੜੀਆ ਕੀ ਕਰਦੀ ਸੀ, ਜੋਬ ਵਗੈਰਾ ਕਰਦੀ?
ਨਹੀਂ, ਘਰੇ ਰਹਿੰਦੀ। ਇਹ ਕੋਈ ਗਿੱਲਾਂ ਪਿੰਡਾਂ ਦੇ ਪੱਲੇ ਕੋਈ ਮੱਝਾਂ ਚਾਰਦਾ ਹੋਣਾ। ਉਹਨੇ ਚੌਂਕੀ ਇਤਲਾਹ ਦਿੱਤੀ ਆ ਵੀ ਇੱਥੇ ਬੋਡੀ ਪਈ ਆ। ਉਸ ਹਿਸਾਬ ਨਾਲ ਫਿਰ ਪੁਲਿਸ ਵਾਲੇ ਗਏ ਆ ਉੱਥੇ, ਉਹਨੇ ਬੋਡੀ ਸਕੂਟਰੀ ਦੀ ਆਰਸੀ ਪਈ ਸੀ ਉਹਦੇ 'ਚ, ਬੈਕ ਵਿੱਚ। ਉਹ ਸਕੂਟਰੀ ਦੀ ਆਰਸੀ ਉਹਨਾਂ ਨੇ ਐਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚਿਆ। ਘਰੋਂ ਸਕੂਟਰੀ ਤੇ ਗਏ, ਸਕੂਟਰੀ ਗੁਰਦੁਆਰਾ ਸਾਹਿਬ ਖੜੀ ਆ ਹਲੇ।
ਹੁਣ ਤੁਹਾਡੇ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਜਾਂ ਜਦੋਂ ਇਨਸਾਫ ਹੋਣਾ ਚਾਹੀਦਾ ਹੈ, ਬਾਕੀ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ। ਆਵਾ ਮੇਰਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਵੱਡੀਆਂ ਮੁੰਡੀਆਂ ਰਹਿੰਦੇ ਅਸੀਂ।
ਸਿਵਲ ਹਸਪਤਾਲ ਆਏ ਹੋ, ਕੀ ਮਾਮਲਾ?
ਸਿਵਲ ਹਸਪਤਾਲ ਚ ਕੱਲ੍ਹ ਗੁੜੀਆ ਮੇਰੀ 10 ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ 'ਚ ਗਈ ਸੀ। ਉਹਦੇ ਬਾਅਦ 1:30 ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ। ਤੇ 2 ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ।
ਕਿੰਨੇ ਸਾਲ ਦੇ ਬੱਚਾ ਸੀ?
ਹਾਂਜੀ?
ਕਿੰਨੇ ਸਾਲ ਦੀ ਕੁੜੀ ਆ ਸੀ?
ਕੁੜੀ 32 ਸਾਲ 33 ਸਾਲ ਦੀ ਹੈ।
33 ਸਾਲ ਦੀ।
14, ਹਾਂਜੀ, ਕੁੜੀ ਮੈਰਿਡ ਸੀ, 14 ਸਾਲ ਦੀ ਕੁੜੀ ਹੈਗੀ ਹੈ, ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ 14 ਸਾਲ ਦੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਕਾਫੀ ਟਾਈਮ ਪਹਿਲਾਂ 2008 ਜਾਂ 8 'ਚ ਹੋਇਆ ਸੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਤਲਾਕ ਹੋ ਗਿਆ ਸੀ ਇਹਨਾਂ ਦਾ।
ਅੱਛਾ ਜੀ।
ਤਲਾਕ ਹੋਇਆ ਸੀ, ਮੇਰੇ ਪਾਸੇ ਰਹਿੰਦੀ ਹੈ।
ਅੱਛਾ ਜੀ। ਤੇ ਜਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ, ਕੀ ਗੱਲ ਹੋਈ ਸੀ ਤੁਹਾਡੀ?
ਗੱਲ ਇਹੀ ਕਹਿੰਦੀ ਮੈਂ ਮੰਮੀ ਦੀ ਗੱਲ ਹੋਈ ਸੀ, ਕਹਿੰਦੀ ਮੈਂ ਡੈਡੀ 1:30 ਵਜੇ ਤੱਕ ਪਹੁੰਚ ਜੂਗੀ ਘਰਾਂ। ਉਹ 2:30 ਵਜੇ ਘਰਦਿਆਂ ਨੇ ਫੋਨ ਕਰਿਆ, ਇਹਦਾ ਫੋਨ ਸੁੱਚ ਆਫ ਹੋਣ ਲੱਗ ਗਿਆ। ਦੋ ਬੇਲਾਂ ਵੱਜੀਆਂ, ਦੋ ਬੇਲਾਂ ਤੋਂ ਬਾਅਦ ਫੋਨ ਸੁੱਚ ਆਫ ਹੋਣ ਲੱਗ ਗਿਆ। ਤੇ 6 ਕੁ ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ, ਉੱਥੇ ਮਰਾਟੋ ਦੀ ਪੁਲਿਸ ਗਈ ਸੀ, ਉਹਨਾਂ ਨੇ ਕਾਰਵਾਈ ਕਰੀ, ਇੱਥੇ ਆ ਕੇ ਪੁੱਛਿਆ ਕਿੱਥੇ ਆ। ਤੇ 11 ਕੁ ਵਜੇ ਰਾਤੀ ਮੈਂ ਚੌਂਕੀ ਗਿਆ, ਬੰਦਾ ਉਹਨਾਂ ਨੇ ਫੜ ਲਿਆ ਸੀ।
ਅੱਛਾ ਜੀ।
ਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ।
ਬੰਦਾ ਕੌਣ ਹੈ ਜੀ?
ਬੰਦਾ ਪਤਾ ਨਹੀਂ ਕੌਣ ਆ ਕੌਣ ਨਹੀਂ।
ਕੀ ਹੋਇਆ ਕੀ ਸੀਗਾ ਜੀ?
ਬਸ ਪਤਾ ਹੀ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਕੱਲ ਤੋਂ ਕੱਟ ਮਾਰੇ ਹੋਏ ਆ ਪਲੇਟ ਨਾਲ।
ਅੱਛਾ ਜੀ।
ਕਾਰਨ ਦੱਸਿਆ ਨਹੀਂ ਉਹਨਾਂ ਨੇ ਮੁਲਾਜ਼ਮਾਂ ਨੇ ਕੀ ਕਾਰਨ ਨਿਕਲਿਆ ਵਾ?
ਬੰਦਾ ਫੜਿਆ ਜੀ ਹੁਣ ਤੁਸੀਂ ਜਾਣਦੇ ਹੋ?
ਨਹੀਂ ਜੀ।
ਅੱਛਾ ਜੀ।
ਹਾਲੇ ਕੁਝ ਨਹੀਂ ਦੱਸਿਆ, ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ, ਹਾਲੇ ਕੋਈ ਸਮਾਨ ਬਰਾਮਦ ਕਰਾਉਣਾ ਹੈ।
ਗੁੜੀਆ ਕੀ ਕਰਦੀ ਸੀ, ਜੋਬ ਵਗੈਰਾ ਕਰਦੀ?
ਨਹੀਂ, ਘਰੇ ਰਹਿੰਦੀ।
ਤੇ ਜਿਹੜੀ ਇਹਦੀ ਬਾਡੀ ਹੈ, ਤੁਹਾਨੂੰ ਕਿੱਥੋਂ ਕਿੱਦਾਂ ਇਨਫੋਰਮੇਸ਼ਨ ਆਈ, ਕਿੱਥੋਂ ਮਿਲੀ ਹੈ?
ਇਹ ਕੋਈ ਗਿੱਲਾਂ ਪਿੰਡਾਂ ਦੇ ਪੱਲੇ ਕੋਈ ਮੱਝਾਂ ਚਾਰਦਾ ਹੋਣਾ। ਉਹਨੇ ਚੌਂਕੀ ਇਤਲਾਹ ਦਿੱਤੀ ਆ ਵੀ ਇੱਥੇ ਬੋਡੀ ਪਈ ਆ। ਉਸ ਹਿਸਾਬ ਨਾਲ ਫਿਰ ਪੁਲਿਸ ਵਾਲੇ ਗਏ ਆ ਉੱਥੇ, ਉਹਨੇ ਬੋਡੀ ਸਕੂਟਰੀ ਦੀ ਆਰਸੀ ਪਈ ਸੀ ਉਹਦੇ 'ਚ, ਬੈਕ ਵਿੱਚ। ਉਹ ਸਕੂਟਰੀ ਦੀ ਆਰਸੀ ਉਹਨਾਂ ਨੇ ਐਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚਿਆ। ਘਰੋਂ ਸਕੂਟਰੀ ਤੇ ਗਏ, ਸਕੂਟਰੀ ਗੁਰਦੁਆਰਾ ਸਾਹਿਬ ਖੜੀ ਆ ਹਲੇ।
ਹੁਣ ਤੁਹਾਡੇ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਜਾਂ ਜਦੋਂ ਇਨਸਾਫ ਹੋਣਾ ਚਾਹੀਦਾ ਹੈ, ਬਾਕੀ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਅੱਛਾ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਚਾਚਾ ਜੀ ਲੱਗਦੇ ਆ ਜੀ।
ਕੀ ਮਾਮਲਾ ਕੀ ਹੈ?
ਮੈਟਰ ਹੋਇਆ ਜੀ ਵੀ ਇਹ ਹਰ ਇੱਕ ਐਤਵਾਰ ਜਾਣੀ ਕਿ ਆਪਣੇ ਬਾਬਾ ਸ਼ਹੀਦਾਂ ਦੇ ਆਉਂਦੀ ਹੁੰਦੀ ਸੀਗੀ ਪਾਠ ਕਰਨ।
ਢੋਲਿਆ?
ਹਾਂਜੀ, ਨਹੀਂ, ਆਪਣੇ ਮਾਡਲ ਟਾਊਨ।
ਮਾਡਲ
ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਉੱਥੇ ਇਹ ਘਰੋਂ 10 ਵਜੇ ਤੁਰੀ ਆ ਤੇ ਇਹਨੇ 1:30 ਵਜੇ ਮੁੜਨਾ ਸੀ।
ਅੱਛਾ ਜੀ।
1:30 ਵਜੇ ਜਦ ਨਾ ਮੁੜੀ, ਇਹਦੀ ਮਾਤਾ ਜੀ ਨੇ ਫੋਨ ਕੀਤਾ, ਮੇਰੀ ਭਰਜਾਈ ਨੇ, ਵੀ ਤੂੰ ਕਿੱਥੇ ਆ? ਉਹ ਕਹਿੰਦੀ, ਮੰਮੀ, ਮੈਂ ਅੱਧੇ ਘੰਟੇ ਬਾਅਦ ਆ ਰਹੀ ਆ।
ਅੱਛਾ ਜੀ।
ਜਦ 2:30 ਵਜੇ ਫਿਰ ਫੋਨ ਕੀਤਾ, ਦੋ ਕਾਲਾਂ ਕੀਤੀਆਂ, ਤੀਜੀ ਨੂੰ ਬੰਦ ਹੋ ਗਈ ਆ ਕਾਲ, ਚੱਕੀ ਨਹੀਂ ਕਿਸੇ ਨੇ।
ਅੱਛਾ ਜੀ।
ਉਦੋਂ ਬਾਅਦ 6 ਵਜੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਪਹੁੰਚੇ ਆ ਗਲਾਡਾ ਤੋਂ, ਜਿਹੜੀ ਆਪਣੀ ਗਿੱਲ ਬਾਈਪਾਸ ਚੌਂਕ ਨੇ ਕੇ ਚੌਂਕੀ ਆ ਉੱਥੋਂ। ਚਲੋ ਜੀ, ਉੱਥੋਂ ਜਦ ਪਹੁੰਚੇ, ਸਾਨੂੰ ਕਹਿੰਦੇ ਵੀ ਤੁਹਾਡੀ ਕੁੜੀ ਇੱਦਾਂ ਇੱਦਾਂ ਕਰਕੇ। ਅਸੀਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ। ਉਹ ਕਹਿੰਦੇ ਵੀ ਗੁੱਜਰ ਉੱਥੇ ਮੱਝਾਂ ਚਾਰਦੇ ਸੀ, ਵੀ ਸਾਨੂੰ ਉਹਨਾਂ ਤੋਂ ਪਰਮਿਸ਼ਨ ਮਿਲ ਗਿਆ ਵੀ ਇੱਥੇ ਕੋਈ ਲੜਕੀ ਦੀ ਲਾਸ਼ ਪਈ ਆ। ਉਹਨਾਂ ਨੇ ਫਿਰ ਸਾਨੂੰ ਫੋਟੋ ਦਿਖਾਈ ਇੱਦਾਂ ਤੇ ਅਸੀਂ ਕਿਹਾ ਵੀ ਸਾਡੀ ਹੋਈ ਆ। ਫਿਰ ਅਸੀਂ ਆਏ, ਰਾਤ ਅਸੀਂ 3 ਵਜੇ ਗਏ ਆ ਚੌਂਕੀ ਚੋਂ। ਮੁੰਡਾ ਇਹਨਾਂ ਨੇ ਕਲੈਕਸ਼ਨ ਤੇ ਫੜ ਲਿਆ।